ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਹੋਰ ਸਾਧੂ ਦੀ ਕਥਾ ਸੁਣਾਉਂਦੇ ਆ। ਉਹਨੇ ਚੰਗੇ ਰਾਹ ਪਾਉਣਾ, ਚੰਗੀਆਂ ਗੱਲਾਂ ਦੱਸਣੀਆਂ, ਜੋ ਕਿ ਅੱਜ ਕੱਲ੍ਹ ਸਮੇਂ ਦੇ ਵਿੱਚ ਵਾਪਰਦੀਆਂ। ਹੁਣ ਇੱਕ ਸਾਧੂ ਰਹਿੰਦਾ ਸੀ ਕੁਟੀਆ ਦੇ ਵਿੱਚ ਤੇ ਇੱਕ ਇਨਸਾਨ ਉਹਦੇ ਕੋਲੇ ਜਾਇਆ ਕਰਦਾ ਸੀ। ਉਹ ਘਰੋਂ ਗਰੀਬ ਸੀ। ਉਹ ਜਾਂਦੇ ਵੀ ਸਤਿਗੁਰੂ ਜੀ ਸਾਧੂ ਨੂੰ ਕਹਿੰਦਾ ਹੁੰਦਾ ਸੀ, ਬਾਬਾ ਜੀ ਵੀ ਮੇਰੇ ਕਦੋਂ ਚੰਗੇ ਦਿਨ ਆਉਣਗੇ, ਵੀ ਮੈਂ ਬਹੁਤ ਦਿਨ ਗਰੀਬੀ 'ਚ ਵੀ ਕੱਢੇ ਆ, ਮੇਰੇ ਤੇ ਘਰੇ ਬਹੁਤ ਗਰੀਬੀ ਆ, ਮੇਰਾ ਘਰ ਨਹੀਂ ਚੰਗਾ, ਮੈਨੂੰ ਰੋਟੀ ਨਹੀਂ ਟਾਈਮ ਨਾਲ ਜੁੜਦੀ, ਦਿਹਾੜੀ ਦੱਪਾ ਜਿਹੜਾ ਕਰਦਾ ਉਹ ਮੇਰੇ ਐਂ ਲੱਗ ਜਾਂਦੇ ਆ। ਮੈਨੂੰ ਸਾਧੂ ਕਹਿ ਦੇਣ ਵੀ ਕੋਈ ਨਹੀਂ, ਤੇਰੇ ਚੰਗੇ ਕਰਮ ਕਿਤੇ ਆਉਣਗੇ। ਹੁਣ ਉਹ ਬੰਦਾ ਕਹਿੰਦਾ, ਬਾਬਾ ਜੀ ਫਿਰ ਜੇ ਚੰਗੇ ਦਿਨ ਆਉਣਗੇ ਉਹਨਾਂ ਦੀਆਂ ਮੈਨੂੰ ਨਿਸ਼ਾਨੀਆਂ ਤਾਂ ਦੱਸ ਦਿਓ ਵੀ ਉਹ ਕਿਵੇਂ ਕਿਵੇਂ ਆਉਣਗੇ, ਕਦੋਂ ਆਉਣਗੇ, ਕੀ ਨਿਸ਼ਾਨੀਆਂ ਹੁੰਦੀਆਂ ਚੰਗੇ ਦਿਨ ਦੀਆਂ। ਉਹ ਸਾਧੂ ਉਹਨੂੰ ਇਨਸਾਨ ਨੂੰ ਕਹਿੰਦਾ, ਬੰਦੇ ਨੂੰ ਕਹਿੰਦਾ, ਲੈ ਸੁਣ ਲਾ, ਤੈਨੂੰ ਪੰਜ ਛੇ ਨਿਸ਼ਾਨੀਆਂ ਦੱਸਦੇ ਆਂ ਚੰਗੇ ਕਰਮਾਂ ਦੀਆਂ, ਚੰਗੇ ਦਿਨ ਆਉਣ ਦੀਆਂ, ਚੰਗਾ ਸਮਾਂ ਆਉਣ ਦੀਆਂ। ਉਹ ਸਾਧੂ ਕਹਿੰਦਾ ਉਸ ਇਨਸਾਨ ਨੂੰ, ਕਹਿੰਦਾ ਭਲਿਆ ਲੋਕਾ, ਜੇ ਤੇਰੇ ਘਰੇ ਜਾਨਵਰ ਆਉਂਦੇ ਆ ਨਾ, ਜਾਨਵਰ ਚਿੜੀਆਂ, ਘੁੱਗੀਆਂ, ਗੋਲੇ, ਗਟਾਰਾਂ, ਉਹਨਾਂ ਨੂੰ ਦਾਣੇ ਪਾ ਦਿਆ ਕਰ। ਉਹ ਜੋ ਦਾਣੇ ਖਾ ਕੇ ਚਲੇ ਜਾਂਦੇ ਆ, ਉਹ ਤੇਰੇ ਗੀਤ ਗਾਉਣਗੇ, ਤੇਰੇ ਗੁਣ ਗਾਉਣਗੇ, ਜਿਹੜੀ ਉਹ ਬੋਲੀ ਬੋਲਦੇ ਆ ਤੇਰੀ ਬੋਲਣਗੇ। ਉਹ ਪਰਮਾਤਮਾ ਦਾ ਨਾਂ ਲੈਂਦੇ ਹੁੰਦੇ ਆ ਤੇ ਪਰਮਾਤਮਾ ਨੂੰ ਜਾਨਵਰ ਬੜੇ ਪਿਆਰੇ ਹੁੰਦੇ ਆ, ਕਿਉਂਕਿ ਜਾਨਵਰ ਭੋਲੇ ਹੁੰਦੇ ਆ। ਜਿਵੇਂ ਭੋਲਾ ਬੰਦਾ, ਨਰਮ ਬੰਦਾ, ਗਰੀਬ ਬੰਦਾ ਰੱਬ ਨੂੰ ਪਿਆਰਾ ਹੁੰਦਾ, ਇਵੇਂ ਉਹ ਜਾਨਵਰ ਭੋਲੇ ਰੱਬ ਨੂੰ ਪਿਆਰੇ ਹੁੰਦੇ ਆ। ਫਿਰ ਜਦੋਂ ਆਪਾਂ ਪਿਆਰਿਆਂ ਦੀ, ਰੱਬ ਦੇ ਪਿਆਰਿਆਂ ਦੀ ਸੇਵਾ ਕਰਾਂਗੇ, ਤੇਰੇ ਚੰਗੇ ਦਿਨ ਹੀ ਆਉਣਗੇ। ਕਹਿੰਦਾ ਜੀ ਸਤਿਗੁਰੂ ਜੀ ਠੀਕ ਆ, ਹੋਰ? ਫਿਰ ਉਹ ਸੰਤ ਕਹਿੰਦੇ, ਭਗਤਾ ਤੇਰੇ ਘਰੇ ਗਊ ਆਵੇ, ਗਰੀਬ ਆਵੇ, ਜੇ ਗਊ ਨੂੰ ਰੋਟੀ ਦੇਤੀ, ਇੱਕ ਮੂੰਹ 'ਚ ਉਹਦੇ ਦੇਤੀ, ਉਹ ਰੋਟੀ ਖਾ ਕੇ ਅੱਗੇ ਤੁਰ ਜੂ, ਡੰਡਾ ਨਾ ਮਾਰੀਂ, ਘੂਰੀ ਨਾ। ਇਹ ਵੀ ਤੇਰੇ ਚੰਗੇ ਕਰਮਾਂ ਦੀਆਂ ਨਿਸ਼ਾਨੀਆਂ। ਗਰੀਬ ਆਵੇ, ਉਹਨੂੰ ਪੈਸੇ ਦੇ ਦੀਂ, ਖਾਲੀ ਨਾ ਮੋੜੀਂ, ਮੰਦਾ ਸ਼ਬਦ ਨਾ ਬੋਲੀਂ, ਇਹ ਵੀ ਚੰਗੇ ਕਰਮਾਂ ਦੀ ਨਿਸ਼ਾਨੀ ਹੈ, ਤੇਰੇ ਚੰਗੇ ਦਿਨ ਆਉਣ ਦੀ ਨਿਸ਼ਾਨੀ ਹੈ, ਗਰੀਬ ਨੂੰ ਨਾ ਮੋੜੇਗਾ।
ਕਹਿੰਦਾ ਸਤਿਗੁਰੂ ਜੀ, ਬਾਬਾ ਜੀ ਹੋਰ? ਉਹ ਕਹਿੰਦੇ ਵੀ ਤੈਨੂੰ ਜੇ ਸੁਪਨੇ ਦੇ ਵਿੱਚ ਆਪਦੇ ਪਰਿਵਾਰ ਦੇ ਮਰੇ ਹੋਏ ਜੀਅ ਤੈਨੂੰ ਮਿਲਣ, ਜਿਵੇਂ ਕੋਈ ਚਾਚੇ ਤਾਏ ਦਾ ਲੜਕਾ ਮਰਿਆ, ਕੋਈ ਬਾਪੂ, ਕੋਈ ਦਾਦਾ, ਕੋਈ ਤਾਇਆ ਚਾਚਾ, ਉਹ ਤੈਨੂੰ ਸੁਪਨੇ 'ਚ ਦਿਸਣ, ਉਹ ਵੀ ਤੇਰੇ ਚੰਗੇ ਆਉਣ ਦੇ ਆਉਣ ਦਿਨ ਦੀਆਂ ਨਿਸ਼ਾਨੀਆਂ ਹੀ ਹੁੰਦੀਆਂ। ਕਿਉਂਕਿ ਜਿਹੜੇ ਆਪ ਦੇ ਹੁੰਦੇ ਆ, ਉਹ ਨੁਕਸਾਨ ਨਹੀਂ ਕਰਦੇ ਹੁੰਦੇ। ਉਹ ਤੈਨੂੰ ਚੰਗੇ ਦਿਨਾਂ ਦੀਆਂ ਨਿਸ਼ਾਨੀਆਂ ਦੱਸਦੇ ਆ, ਤੈਨੂੰ ਦੱਸਣਗੇ ਵੀ ਉਹ ਭਾਈ ਤੁਹਾਡੇ ਦਿਨ ਚੰਗੇ ਆਉਣ ਵਾਲੇ ਆ ਅਤੇ ਆਪਦੇ ਸੋਹਣੇ ਕੰਮ ਕਰੋ, ਕਿਸੇ ਪਾਸੇ ਗਲਤ ਨਾ ਬੋਲੋ, ਬਾਣੀ ਪੜ੍ਹੋ ਅਤੇ ਹਰ ਇੱਕ ਆਏ ਇਨਸਾਨ ਦਾ ਸਤਿਕਾਰ ਕਰੋ। ਜਦੋਂ ਤੁਸੀਂ ਜੀਵ ਜੰਤੂਆਂ ਦਾ ਵੀ ਸ਼ਿਕਾ ਸਤਿਕਾਰ ਕਰਨ ਲੱਗ ਗਏ ਨਾ, ਤਾਂ ਤੁਹਾਡੇ ਚੰਗੇ ਦਿਨ ਆ ਹੀ ਜਾਣੇ ਆ। ਕਹਿੰਦਾ ਮਹਾਰਾਜ ਹੋਰ? ਕਹਿੰਦੇ ਤੁਹਾਨੂੰ ਰਾਤ ਨੂੰ ਕੋਈ ਸੁਪਨੇ ਦੇ ਵਿੱਚ ਸਾਧੂ ਸੰਤ ਮਿਲੇ, ਪਰਮਾਤਮਾ ਦੇ ਦਰਸ਼ਨ ਹੋਣ, ਸੰਤਾਂ ਦੇ ਦਰਸ਼ਨ ਹੋਣ, ਸਾਧੂਆਂ ਦੇ ਦਰਸ਼ਨ ਹੋਣ, ਚੰਗੀ ਸੰਗਤ ਦੇ ਦਰਸ਼ਨ ਹੋਣ, ਕਿਸੇ ਗੁਰਦੁਆਰੇ ਦੇ ਦਰਸ਼ਨ ਹੋਣ, ਇਹ ਵੀ ਚੰਗੇ ਦਿਨਾਂ ਦੀਆਂ ਨਿਸ਼ਾਨੀਆਂ ਹੁੰਦੀਆਂ, ਕਿਉਂਕਿ ਤੈਨੂੰ ਸੁਪਨੇ ਦੇ ਵਿੱਚ ਮਹਾਰਾਜ ਜੀ ਦਿਖਾ ਰਹੇ ਆ ਸਭ ਕੁਛ। ਕਹਿੰਦਾ ਜੀ ਸੱਤ ਵਚਨ। ਅਤੇ ਕਹਿੰਦੇ ਹੋਰ? ਫਿਰ ਸਤਿਗੁਰ ਜੀ ਕਹਿੰਦੇ ਜੇ ਤੈਨੂੰ ਸੁਪਨੇ ਦੇ ਵਿੱਚ ਚੰਗੇ ਸਾਧੂ ਮਿਲਣ, ਉਹ ਵੀ ਠੀਕ ਆ। ਅਤੇ ਫਿਰ ਸਤਿਗੁਰ ਕਹਿੰਦੇ ਵੀ ਜਦੋਂ ਤੂੰ ਪਾਠ ਕਰਦਾ, ਬਾਣੀ ਪੜ੍ਹਦਾ? ਕਹਿੰਦਾ ਹਾਂ ਜੀ। ਕਹਿੰਦਾ ਜੇ ਤੈਨੂੰ ਬਾਣੀ ਪੜ੍ਹਦੇ ਨੂੰ ਜਾਂ ਕਥਾ ਵਿਚਾਰ ਸੁਣਦੇ ਨੂੰ ਤੈਨੂੰ ਰੋਣਾ ਆਉਂਦਾ ਅੱਖਾਂ 'ਚ ਤੇਰੇ? ਕਹਿੰਦਾ ਮਹਾਰਾਜ ਜੀ, ਸਤਿਗੁਰੂ ਜੀ, ਜਦੋਂ ਨਾ ਚੰਗੀ ਕਥਾ ਆ ਜਾਂਦੀ ਆ, ਮੇਰਾ ਰੋਮ ਰੋਮ ਖੜ੍ਹਾ ਹੋ ਜਾਂਦਾ ਅਤੇ ਮੇਰਾ ਨਾ ਜੀ ਐਂ ਭਰਿਆ ਆਉਂਦਾ ਵੀ ਇਹ ਗੱਲ ਐਂ ਵਾਪਰੀ ਹੈ, ਜੇ ਵਾਪਰੀ ਆ ਤਾਂ ਉਹਦੇ 'ਤੇ ਕਿਸ ਤਰ੍ਹਾਂ ਵਾਪਰੀ ਹੋਊ। ਮੈਨੂੰ ਰੋਣ ਆ ਜਾਂਦਾ, ਮੇਰੀਆਂ ਅੱਖਾਂ ਭਰ ਆਉਂਦੀਆਂ, ਹੰਝੂ ਡਿੱਗਦੇ ਆ। ਫਿਰ ਉਹ ਬਾਬੇ ਕਹਿੰਦੇ ਤੇਰੇ ਇਹ ਵੀ ਚੰਗੇ ਦਿਨਾਂ ਦੀ ਨਿਸ਼ਾਨੀ ਆ, ਤੈਨੂੰ ਰੱਬ ਮਿਲਣ ਵਾਲਾ ਹੀ ਆ, ਰੱਬ ਦੇ ਦਿਨ ਮਿਲਣ ਦੇ ਨੇੜੇ ਹੀ ਹੁੰਦੇ ਆ। ਜਦੋਂ ਇਹ ਨਿਸ਼ਾਨੀਆਂ ਆਪਾਂ ਨੂੰ ਰੋਣ ਆਵੇ ਨਾ ਕਥਾ ਵਿਚਾਰ ਸੁਣਦਿਆਂ ਨੂੰ, ਕਈ ਵਾਰ ਪਾਠ ਕਰਦਿਆਂ ਨੂੰ, ਆਪਾਂ ਨੂੰ ਮਨ 'ਤੇ ਆਪਣਾ ਮਨ ਭਰਿਆ ਆਉਂਦਾ। ਇਸ ਤਰ੍ਹਾਂ ਕਰਕੇ ਸਾਧ ਸੰਗਤ, ਉਹ ਸਾਧੂ ਨੇ ਨਿਸ਼ਾਨੀਆਂ ਦੱਸੀਆਂ ਚੰਗੇ ਕਰਮਾਂ ਦੀਆਂ, ਉਹ ਸਾਰੀਆਂ ਉਹਦੇ ਨਾਲ ਹੁੰਦੀਆਂ ਰਹੀਆਂ। ਜਦੋਂ ਉਹਦੇ ਨਾਲ ਹੁੰਦੀਆਂ ਰਹੀਆਂ, ਫਿਰ ਉਹ ਹੌਲੀ ਹੌਲੀ ਉਹਦੇ ਵਿੱਚ ਹੀ ਵਿਆਹਿਆ ਗਿਆ ਸੀ। ਵਿਆਹੇ ਗਏ ਦੇ ਵਿੱਚ ਉਹਦੇ ਬੱਚੇ ਹੋ ਗਏ ਸੀ। ਜਦੋਂ ਬੱਚੇ ਨਾ, ਉਹ ਇਹੋ ਜਿਹੇ ਕਾਰ ਕਾਰਜ ਕਰਦਾ ਰਿਹਾ, ਕਿਸੇ ਨੂੰ ਘਰੋਂ ਨਹੀਂ ਮੋੜਿਆ, ਜਾਨਵਰਾਂ ਨੂੰ ਦਾਣੇ ਪਾਉਂਦਾ ਰਿਹਾ, ਸੁਪਨੇ ਦੇ ਵਿੱਚ ਉਹਨੂੰ ਮਿਲੇ, ਪਾਠ ਕਰਦਾ ਰਿਹਾ। ਇਸ ਤਰ੍ਹਾਂ ਕਰਕੇ ਚੰਗੇ ਸਾਧੂ ਮਿਲਦੇ ਰਹੇ ਸੁਪਨੇ ਦੇ ਵਿੱਚ। ਜਦੋਂ ਸਾਰਾ ਕੁਛ ਮਿਲਿਆ ਅਤੇ ਉਹਦੇ ਹੌਲੀ ਹੌਲੀ ਬੱਚੇ ਪੜ੍ਹ ਗਏ। ਜਦੋਂ ਬੱਚੇ ਪੜ੍ਹ ਗਏ, ਉਹ ਨੇਕ ਕਮਾਈ ਕਰਦਾ ਗਿਆ, ਬੱਚੇ ਪੜ੍ਹਦੇ ਗਏ ਅਤੇ ਘਰੇ ਇਸ ਤਰ੍ਹਾਂ ਕਾਰਜ ਕਰਦਾ ਰਿਹਾ ਅਤੇ ਉਹਦੇ ਬੱਚੇ ਹੌਲੀ ਹੌਲੀ ਬਾਹਰ ਚਲੇ ਗਏ। ਜਦੋਂ ਉਹਦੇ ਬੱਚੇ ਬਾਹਰ ਚਲੇ ਗਏ ਅਤੇ ਉਹਦੇ ਭਾਈ ਦਿਨ ਸੌਖੇ ਹੋ ਗਏ। ਪੁੱਤਾਂ ਧੀਆਂ ਨੇ ਕਹਿ ਤਾ ਵੀ ਬਾਪੂ ਤੂੰ ਦਿਨ ਬਹੁਤ ਔਖੇ ਦੇਖੇ ਆ, ਹੁਣ ਨਾ ਤੂੰ ਘਰੇ ਬਹਿ ਕੇ ਵਾਹਿਗੁਰੂ ਦਾ ਨਾਮ ਜਪ, ਸੇਵਾ ਕਰ, ਬਾਣੀ ਪੜ੍ਹ, ਹੁਣ ਤੈਨੂੰ ਕਿਸੇ ਦੇ ਦਿਹਾੜੀ ਜਾਣ ਦੀ ਲੋੜ ਨਹੀਂ। ਫਿਰ ਉਹਨੇ ਉਹ ਸਾਧੂ ਦਾ ਸਤਿਕਾਰ ਕਰਿਆ ਵੀ ਬਾਬਾ ਜੀ, ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਹੁੰਦੇ ਸੀ ਨਾ, ਉਹ ਅੱਜ ਪੂਰੀਆਂ ਹੋਈਆਂ।
ਇਨਸਾਨ ਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ, ਫਿਰ ਉਹ ਪਾਸ ਹੁੰਦਾ। ਸਾਧ ਨੇਕ ਕਮਾਈ ਕਰੇ, ਉਹਦੇ ਵਿੱਚੋਂ ਬੱਚਿਆਂ ਵਾਸਤੇ, ਜਾਨਵਰਾਂ ਵਾਸਤੇ, ਗਰੀਬਾਂ ਵਾਸਤੇ, ਗਊਆਂ ਵਾਸਤੇ ਅਤੇ ਦਸਵਾਂ ਦਸੌਂਧ ਕੱਢੇ। ਫਿਰ ਆਪਣੇ ਚੰਗੇ ਦਿਨ ਸਾਧ ਸੰਗਤ ਆਉਣਗੇ ਅਤੇ ਆਉਂਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।